ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਰੇ ਵਾਲੇ ਦੇ ਵਿੱਚ, ਪਿਊਸ ਕਰ ਕੋਰੇ ਵਾਲੇ ਪਿੰਡ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ। ਤੇ ਕੋਰੇ ਵਾਲਾ ਪਿੰਡ ਆ ਜਿਹੜਾ ਮਿੱਤਰੋ, ਇਹ ਦੋ ਪਿੰਡਾਂ ਦੇ ਸੈਂਟਰ ਦੇ ਵਿਚਾਲੇ ਜੇ ਕਰਕੇ ਵਸਿਆ ਹੋਇਆ ਨਗਰ ਆ। ਜਦੋਂ ਤੁਸੀਂ ਬਾਘੇ ਪੁਰਾਣੇ ਵਾਲੀ ਸਾਈਡ ਤੋਂ ਆਉਣਾ ਵਾ ਤਾਂ ਮਿੱਤਰੋ ਤੁਹਾਨੂੰ ਵੱਡੇ ਘਰ ਤੋਂ ਡਰੋਲੀ ਭਾਈ ਨੂੰ ਜਦੋਂ ਤੁਸੀਂ ਦੂਰੀ ਤੈਅ ਕਰੋਗੇ ਤਾਂ ਕੋਰੇ ਵਾਲੇ ਪਿੰਡ ਦੇ ਵਿੱਚ ਦੀ ਲੰਘ ਕੇ ਜਾਣਾ ਪੈਣਾ। ਤੇ ਜੇ ਤੁਸੀਂ ਡਰੋਲੀ ਭਾਈ ਵਾਲੀ ਸਾਈਡ ਤੋਂ ਆਵੋਗੇ, ਬਾਘੇ ਪੁਰਾਣੇ ਵਾਲੀ ਸਾਈਡ ਤੋਂ ਜਾਓਗੇ, ਤਾਂ ਵੀ ਤੁਹਾਨੂੰ ਮਿੱਤਰੋ ਕੋਰੇ ਵਾਲੇ ਪਿੰਡ ਦੇ ਵਿੱਚੋਂ ਦੀ ਲੰਘਣਾ ਪੈਣਾ। ਅੱਜ ਜਿਸ ਸਥਾਨ ਤੇ ਮੈਂ ਮੌਜੂਦ ਆ, ਵੀਰ ਹੁਣਾਂ ਦੇ ਕੋਲੇ ਇੱਕ ਮਾਲੀ ਇੱਕ ਝੋਟਾ ਵਿਕਾਊ ਆ ਬਾਕਮਾਲ ਮੋਹਰਾ ਨਸਲ ਦੇ ਵਿੱਚ ਇਹ ਪੈਂਦਾ ਵਾ ਕਰਮਾਂ ਵਾਲਾ ਮਿੱਤਰੋ। ਕਿੰਨੀ ਉਮਰ ਆ ਇਹਦੀ, ਕਿਹੜੇ ਸੀਮਨ ਦਾ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲੈ ਦਿੰਦਾ ਤੁਹਾਨੂੰ ਮੈਂ। ਫਿਰ ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ੍ਰੀ ਅਕਾਲ ਜੀ।
ਹੋਰ ਪਰਿਵਾਰ ਸਿਹਤਾਂ ਜੀ?
ਠੀਕ ਹੈ ਜੀ, ਚੜ੍ਹਦੀ ਕਲਾ, ਠੀਕ ਠਾਕ ਜੀ, ਵਧੀਆ।
ਅੱਛਾ ਬਾਈ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਨਿਰਮਲ ਸਿੰਘ ਆ ਜੀ।
ਸਨ ਆਫ ਬਾਈ ਗੁਰਮੇਲ ਸਿੰਘ।
ਗੁਰਮੇਲ ਸਿੰਘ ਜੀ।
ਘਰ ਤਾਂ ਆਪਣਾ ਸੜਕ ਤੇ ਹੀ ਆ ਗਿਆ ਹਨਾ?
ਹਾਂਜੀ ਹਾਂਜੀ, ਢਰੋਲੀ ਭਾਈ ਤੋਂ ਵੱਡੇ ਘਰ ਨੂੰ ਸੜਕ ਜਾਂਦੀ, ਉਹਦੇ ਉੱਪਰ ਆ ਜੀ।
ਠੀਕ ਠੀਕ ਹੈ ਜੀ। ਅੱਛਾ, ਇੱਕ ਮਾਲੀ ਵੇਚਣਾ ਹਨਾ ਬਾਈ, ਇਹ ਕਿੰਨੀ ਉਮਰ ਦਾ ਪਹਿਲਾਂ ਤਾਂ?
ਹਾਂਜੀ ਹਾਂਜੀ, ਇਹਦੀ ਢਾਈ ਸਾਲ ਆ ਜੀ ਉਮਰ।
ਢਾਈ ਸਾਲ ਉਮਰ ਆ।
ਹਾਂਜੀ ਹਾਂਜੀ,
ਅੱਛਾ, ਪਿਓ ਵਾਲੇ ਪੱਖ ਤੋਂ ਕਿਹੜੇ ਸੀਮਨ ਦਾ ਆ ਗਿਆ ਇਹ?
ਇਹ ਅਰਜਨ ਕੁੰਗੜ ਦਾ ਬੱਚਾ ਜੀ।
ਅਰਜਨ ਕੁੰਗੜ ਦਾ ਬੱਚਾ ਇਹ।
ਹਾਂਜੀ ਹਾਂਜੀ, ਆਪਣੇ ਇੱਥੇ ਸੀਮਨ ਦੇਣ ਆਉਣੇ ਹੁੰਦੇ ਡਾਕਟਰ ਮੋਗੇ ਤੋਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਗੋਲਟੀ ਹੋਣੀ ਜੀ। ਹਾਂਜੀ, ਗੋਲਟੀ ਮੋਗਾ ਜੀ।
ਉਹ ਠੀਕ ਹੈ, ਉਹਨਾਂ ਨੇ ਭਰਿਆ ਹੋਇਆ ਟੀਕਾ।
ਤੇ ਹਾਂਜੀ ਹਾਂਜੀ, ਉਹਨਾਂ ਦਾ ਉਹ ਟੀਕਾ ਦੇ ਕੇ ਗਏ ਸੀ, ਉਹ ਭਰਿਆ ਜੀ।
ਠੀਕ ਠੀਕ ਹੈ ਬਾਈ, ਠੀਕ ਹੈ। ਅੱਛਾ, ਇਹ ਹੁਣ ਮਈਆਂ ਮੁਈਆਂ ਤੇ ਛੱਡਿਆ ਬਾਈ ਕਿ ਨਹੀਂ ਹਜੇ?
ਨਹੀਂ ਛੱਡਿਆ ਨਹੀਂ ਜੀ।
ਆਪਾਂ ਨਹੀਂ ਛੱਡਿਆ, ਅਗਲਾ ਛੱਡਦੇ ਕ੍ਰੋਸਿੰਗ ਦਾ ਕਰ ਦੂਗਾ ਇਹ।
ਨਹੀਂ ਨਹੀਂ, ਹਾਂਜੀ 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 ਹਾਂਜੀ
ਹੂੰ, ਝਾਕ ਦੇ ਵਿੱਚ ਆ ਹਨਾ। ਅੱਛਾ, ਮਾਂ ਕਿਹੜੀ ਇਹਦੀ? ਆਹੀ ਜਿਹੜੀ ਕੋਲੇ ਖੜੀ ਬਾਈ?
ਹਾਂਜੀ ਹਾਂਜੀ, ਇਹੀ ਹੈ।
ਠੀਕ ਹੈ। ਇਹ ਕਿੰਨੇ ਦੁੱਧ ਦੇ ਦਿੰਦੀ ਆ ਬਾਈ?
ਇਹ ਸੋਲਾਂ ਸਤਾਰਾਂ ਲੀਟਰ ਕਿਲੋ ਦਿੰਦੀ ਸੀਗੀ ਜੀ।
ਠੀਕ ਆ, ਹੁਣ ਇਹ ਡਰਾਈ ਆ ਹੁਣ ਇਹ?
ਹਾਂਜੀ ਹਾਂਜੀ
ਠੀਕ ਆ ਬਾਈ, ਠੀਕ ਆ। ਅੱਛਾ, ਇਹ ਵੇਚਣਾ ਹੁਣ, ਵੇਚਣ ਦਾ ਕਾਰਨ ਫਿਰ ਸਾਂਭ ਵੱਲੋਂ ਵੇਚਣ ਲੱਗੇ ਬੁੜੀਆਂ ਬੜੀਆਂ ਕਰੇ ਕਿ ਕੀ ਕਾਰਨ?
ਹਾਂ ਹਾਂਜੀ ਹਾਂਜੀ, ਸਾਂਭ ਵੱਲੋਂ ਹੀ ਵੇਚਣ ਲੱਗੇ ਆ ਜੀ।
ਠੀਕ ਆ ਬਾਈ, ਠੀਕ ਆ।
ਹਾਂਜੀ, ਉਹ ਮੇਰੇ ਕੋਲ ਪਸ਼ੂ ਥੋੜ੍ਹੇ ਆ ਤੇ ਮੈਂ ਕਿਹਾ ਦੁੱਧ ਵਾਲਾ ਪਸ਼ੂ ਲੈ ਲਾਂਗੇ ਚੱਲ।
ਹਾਂ ਵੀ ਇਹ ਇਹ ਵੀ ਡਰਾਈ ਹੋਈ ਖੜੀ ਆ, ਤੁਹਾਡਾ ਮਨ ਕਹਿੰਦਾ ਵੀ ਦੁੱਧ ਵਾਲੀ ਕੋਈ ਮੈਂ ਗਾਣ।
ਹਾਂਜੀ ਹਾਂਜੀ ਹਾਂਜੀ, ਦੁੱਧ ਮੁੱਲ ਲੈਣੇ ਆ ਜੀ, ਤਾਂ ਕਰਕੇ ਆ ਜੀ।
ਸਿਆਣੀ ਗੱਲ ਆ ਬਾਈ, ਸਿਆਣੀ ਬਿਲਕੁਲ।
ਹਾਂਜੀ ਹਾਂਜੀ,
ਅੱਛਾ ਬਾਈ, ਫਿਰ ਇਹਦਾ ਹੁਣ ਰੇਟ ਕੀ ਤੈਅ ਕੀਤਾ ਵਾ?
ਰੇਟ ਕੋਈ ਨਹੀਂ, ਫੋਨ 'ਤੇ ਹੀ ਕਰ ਲਾਂਗੇ ਜੀ।
ਠੀਕ ਆ ਬਾਈ, ਠੀਕ ਆ। ਤੇ ਉਮਰ ਇਹ ਢਾਈ ਸਾਲ ਦਾ ਹੋ ਗਿਆ, ਪਿਓ ਵਾਲੇ ਪੱਖ ਤੋਂ ਇਹ ਅਰਜਨ ਕੁੰਗੜ ਦਾ ਆ ਗਿਆ ਹਨਾ ਜੀ। ਤੇ ਮਾਂ ਜਿਹੜੀ ਇਹਦੀ ਕੋਲੇ ਮੌਜੂਦ ਆ ਮਿੱਤਰੋ, ਕ੍ਰੋਸ ਸੀਗੀ ਬਰੀਡ ਦੇ ਵਿੱਚ ਮਾਂ ਪੈਂਦੀ, ਪਰ ਬੱਚਾ ਜਿਹੜਾ ਸੀਮਨ ਭਰਾਇਆ ਬਾਈ ਹੁਣਾਂ ਨੇ ਉਸੇ ਤੇ ਡਿਪੈਂਡ ਕੀਤਾ।
ਹਾਂਜੀ ਹਾਂਜੀ,
ਥੋੜਾ ਬਹੁਤਾ ਤੁਸੀਂ ਇਹਦੇ ਜੇ ਸਿੰਗਾਂ ਦੀ ਕੁਆਲਿਟੀ ਵਾਲੇ ਪਾਸੇ ਜਾਂਦੇ ਆ, ਕਿਉਂਕਿ ਅਰਜਨ ਕੁੰਗੜ ਦੀ ਜਿਹੜੀ ਕੁਆਲਿਟੀ ਆ ਉਹ ਬਿਊਟੀ ਵਾਲੇ ਪੱਖ ਤੋਂ ਬੜੀ ਮਜ਼ਬੂਤ ਆਉਂਦੀ ਆ, ਪਰ ਇਹ ਕਈ ਵਾਰੀ ਮਾਂ ਦੇ ਪੱਖ ਵੀ ਲੈ ਜਾਂਦਾ ਹੁੰਦਾ ਸਾਹਣ ਜਾਂ ਕੱਟਾ, ਉਹ ਉੱਨੀ ਇੱਕੀ ਮਾਂ ਵਾਲਾ ਪੱਖ ਜ਼ਰੂਰ ਖਿੱਚ ਕੇ ਜਾਂਦਾ ਵਾ। ਇਹਦੀ ਡਿਮਾਂਡ ਆ ਜਿਹੜੀ ਉਹ ਵੀਰ ਹੁਣੀ ਤੁਹਾਨੂੰ ਫੋਨ ਦੇ ਉੱਤੇ ਤੈਅ ਕਰਕੇ ਦੱਸ ਦੇਣਗੇ। ਅੱਛਾ ਬਾਈ, ਨੰਬਰ ਕਿੰਨਾ ਆਪਣਾ
ਨੰਬਰ ਆਪਣਾ ਸਤਾਨਵੇਂ ਸੱਤ ਅਠਾਨਵੇਂ ਜ਼ੀਰੋ ਉੱਨੀ ਚੁਰਾਨਵੇਂ ਜੀ।
ਜੀ? ਇੱਕ ਵਾਰੀ ਹੋਰ ਬੋਲ ਦਿਓ ਜੀ।
ਸਤਾਨਵੇਂ ਸੱਤ ਅਠਾਨਵੇਂ ਜ਼ੀਰੋ ਉੱਨੀ ਚੁਰਾਨਵੇਂ।
ਜੀ ਠੀਕ ਆ ਬਾਈ, ਇਸ ਨੰਬਰ ਤੇ ਬਾਈ ਹੁਣਾਂ ਨਾਲ ਕਰ ਲਿਓ ਤੁਸੀਂ ਮਿੱਤਰੋ ਰਾਬਤਾ ਕਾਇਮ।
ਗੱਲਬਾਤ ਲਈ ਨੰਬਰ ਮੈਂ ਸਕਰੀਨ ਦੇ ਉੱਤੇ ਲਾਇਆ ਹੋਇਆ ਵਾ। ਪਿੰਡ ਕੋਰੇ ਵਾਲੇ ਦੇ ਵਿੱਚੋਂ ਵੀਡੀਓ ਫਿਲਮਾਈ ਆ, ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲੋਂ ਵਾਧਿਆ, ਧੰਨਵਾਦ।